ਸਰਕਾਰ ਦੇ ਨੁਮਾਇੰਦੇ ਤੁਹਾਡੇ ਲੀਡਰ ਦੀ ਜਾ ਕੇ ਪਤਾ ਵੀ ਲੈ ਕੇ ਆਏ ਆ, ਸਾਰੇ ਜਾ ਕੇ ਆਏ, ਡਾਕਟਰਾਂ ਦੀ ਟੀਮ ਲਾਤੀ ਵੀ ਉਹਦੀ ਸਿਹਤ ਸਹੀ ਰਵੇ। ਉਹ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਤੁਸੀਂ ਬਾਰ-ਬਾਰ ਕਾਲ ਕੀਤੀ। ਪੰਜਾਬ ਦੇ ਲੋਕ ਤਾਂ ਜਾਣਾ ਕੀ ਸੀ ਤੇ ਪਰ ਜਥੇਬੰਦੀ ਦੇ ਵੀ ਬਹੁਤ ਸਾਰੇ ਲੋਕ ਟਰਾਲੀਆਂ ਇਕੱਠੀਆਂ ਕਣਕ ਕਰਨ ਵੇਲੇ ਤਾਂ ਆਪਾਂ ਸਾਰੇ ਇਕੱਠੇ ਹੋ ਜਾਂਦੇ ਮੇਰੇ ਵੀਰ। ਉਹਦੇ ਤਾਂ ਆਪਾਂ ਬਹੁਤ ਇਕੱਠ ਕਰ ਲੈਂਦੇ ਆ, ਦਾਣੇ ਹੋ ਜਾਂਦੇ ਆ, ਪਰ ਦਾਣੇ ਇਕੱਠੇ ਕਰਨ ਤੋਂ ਬਾਅਦ ਦੇ ਵਿੱਚ ਜਿੰਨੇ ਦਾਣੇ ਇਕੱਠੇ ਕਰਨ ਵਾਲੇ ਸਾਥੀ ਹੁੰਦੇ ਆ, ਓਨੇ ਉੱਥੇ ਪਹੁੰਚੇ ਨਹੀਂ। ਜੇ ਉਹ ਪਹੁੰਚੇ ਹੁੰਦੇ, ਪਿਛਲੀ ਵਾਰ ਜਦੋਂ ਇਕੱਠੇ ਹੋ ਕੇ ਗਏ ਸੀ ਏਕਾ ਕਰਕੇ ਸਾਰੇ ਬਾਰਡਰ ਤੋੜ ਕੇ ਵਗ ਗਏ ਸੀ। ਹੁਣ ਹਰਿਆਣੇ ਵਾਲੇ ਨੇ ਰੋਕਿਆ ਹੋਇਆ ਸੀ, ਉਹ 'ਚ ਆਪਣਾ ਕੀ ਕਸੂਰ ਹੈ?
ਪਿਛਲੀ ਵਾਰ ਤਾਂ ਜੀ
ਜਿਹੜਾ ਚੁਕਾਇਆ ਉਹ ਕਿਹਦਾ ਕਸੂਰ ਆ? ਚੁਕਾਇਆ ਦੱਸ ਕੇ ਉਹਦੇ ਗੁੱਡੀਆਂ ਨਾਲ ਹੀ ਸੀ, ਗੁੱਡੀਆਂ ਨਾਲ ਹੀ ਸੀ।
ਮੇਰੀ ਗੱਲ ਸੁਣ ਲਓ।
ਚੁਕਾਇਆ ਕਿਹਨੇ ਸੀ? ਚੁਕਾਇਆ ਕਿਹਨੇ ਸੀ? ਪੰਜਾਬ ਸਰਕਾਰ ਨੇ ਚੁਕਾਇਆ ਸੀ।
ਜੀ ਆਇਆਂ ਨੂੰ ਹੈ ਜੀ, ਤੁਸੀਂ ਸਾਡੇ ਪਿੰਡ ਆਏ ਹੋ, ਤੁਹਾਡੇ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਪਰ ਇੱਕ ਤੁਸੀਂ ਵੀ ਦੋ ਹਜ਼ਾਰ ਵੀਹ ਵਾਲਾ ਜਿਹੜਾ ਘੋਲ ਸੀ ਨਾ, ਤੁਸੀਂ ਸਾਡੇ ਮਗਰ ਆਏ ਹੋ। ਹੁਣ ਅੱਗਾਂ ਲੱਗਦੀਆਂ ਸੀ, ਭਗਵੰਤ ਮਾਨ ਕੋਲੇ ਹੁੰਦੇ ਸੀਗੇ ਮੋਚੇ ਚੱਕੇ ਅੱਗ ਬੁਝਾਉਂਦੇ ਫਿਰਦੇ ਸੀ। ਹੁਣ ਕਿੰਨੇ ਕਿੱਲੇ ਮੱਚ ਗਏ? ਹੁਣ ਕਿੱਥੇ ਹੋ?
ਜਿੰਨੀਆਂ ਅੱਗਾਂ ਲੱਗੀਆਂ ਕਿਤੇ ਬਿਆਨ ਦਿੱਤਾ ਕਿਸੇ ਨੇ?
ਕੇਜਰੀਵਾਲ ਸਾਹਿਬ ਨੇ ਜੀ ਦੋ ਹਜ਼ਾਰ ਬਾਰਾਂ ਤੋਂ ਪਾਰਟੀ ਦੇ ਨਾਲ ਅਸੀਂ ਵੀ ਤੁਰੇ ਫਿਰਦੇ ਹਾਂ, ਅਸੀਂ ਐਵੇਂ ਨਹੀਂ ਹੈਗੇ।
ਕਰਤਾਰ ਸਿੰਘ ਸਿੱਧਵਾਂ ਕਹਿੰਦੇ ਵਿਹਲੜ ਹੈ।
ਤੇ ਵਿਹਲੜ ਸੀਗਾ, ਉੱਥੇ ਗਿਆ ਕੀ ਕਰਨ ਸੀਗਾ ਉਹ?
ਵਿਹਲੜ ਹੋ ਕੇ ਉੱਥੇ ਕਿਉਂ ਗਿਆ ਸੀ ਫਿਰ?
ਟਰਾਲੀ 'ਚ ਜਾ ਕੇ ਪੈਰੀਂ ਹੱਥ ਲਾਉਂਦਾ ਤਾਂ ਗਿਆ ਕੀ ਕਰਨ ਸੀ?
ਲੈਕਚਰ ਦੇਣਾ ਜੀ ਮੈਂ ਦੇ ਸਕਦਾ ਇੱਥੇ, ਦੱਸੋ ਘੰਟਾ ਬੋਲਾਂ ਵੀ ਪੰਜਾਬ ਸਰਕਾਰ ਮਾੜੀ ਹੈ, ਘੰਟਾ ਲੈਕਚਰ ਦੇ ਸਕਦਾ। ਢਿੱਡ ਨੂੰ ਤੁਹਾਡੇ ਵੀ ਪਤਾ
ਝੋਨਿਆਂ ਵੇਲੇ ਪੰਜ ਪੰਜ ਕਿਲੋ ਕਾਟ ਕੱਟੀ, ਉਦੋਂ ਕਿਉਂ ਨਹੀਂ ਆਈ ਜੀ ਫਿਰ? ਪਿਛਲੀ ਵਾਰ ਝੋਨਿਆਂ ਵੇਲੇ ਛੇ ਛੇ ਕਿਲੋ ਕਾਟ ਕੱਟੀ ਆ ਸਾਡੀ, ਪੰਜ ਪੰਜ ਛੇ ਛੇ ਕਿਲੋ ਤੇ ਵੇਚਿਆ।
ਮੈਂ ਝੋਨੇ ਵਾਲੇ ਵੀ ਆ ਕੇ ਗਿਆ।
ਕੋਈ ਨਹੀਂ ਆਇਆ ਜੀ।
ਕਿਹੜਾ ਕਹਿੰਦਾ ਯਾਰ? ਮੁਰਦਾਬਾਦ, ਮੁਰਦਾਬਾਦ। ਇਹੀ ਜਲੂਸ ਹੀ ਨਿਕਲੂ ਯਾਰ, ਹੋਰ ਕੀ ਹੋਊਗਾ?
ਤੁਸੀਂ ਸਾਰੇ ਇਕੱਠੇ ਹੋ, ਚਲੋ ਮੈਂ ਮੂਹਰੇ ਲਾ ਕੇ ਚੱਲਾਂ।
ਇਹਨਾਂ ਦਾ ਵੀ ਦੁੱਖ ਆ, ਇਹਨਾਂ ਦਾ ਦੁੱਖ।
ਤੁਸੀਂ ਇਕੱਠੇ ਤਾਂ ਹੋ ਨਾ ਸਾਰੇ ਜਾਣੇ।
ਇਕੱਠੇ ਹੀ ਅਸੀਂ ਤਾਂ।
ਪੂਰੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਫਿਰ ਇਹ ਸੰਘਰਸ਼ ਜਿੱਤਿਆ ਜਾ ਸਕਦਾ। ਤੁਸੀਂ ਇਕੱਠੇ ਹੋ, ਮੈਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ।
ਨਾ ਸਕੂਲ ਦਾ ਫੈਸਲਾ ਕਰਦੇ ਗਏ ਯਾਰ ਤੂੰ।
ਜੇ ਤੁਸੀਂ ਹਾਂ
ਕਹੋ ਕਹੋ ਤੁਸੀਂ ਵੀ।
ਉਹ ਚਲੋ ਪਿੰਡ ਦਾ ਕਿੱਥੇ ਦਾ ਚੱਲਦਾ ਮਸਲਾ।
ਇੱਕ ਮਿੰਟ ਸੁਣੋ ਮੇਰੀ ਗੱਲ, ਚੌਕੇ ਦਾ ਮਸਲਾ ਮੈਂ ਦੱਸਦਾ। ਉੱਥੇ ਪੜ੍ਹਦੇ ਹੈਗੇ ਬੱਚੇ, ਸਕੂਲ ਹੈ ਗਰੀਬਾਂ ਦੇ, ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦੇ, ਛੋਟੇ ਵਪਾਰੀਆਂ, ਦੁਕਾਨਦਾਰਾਂ ਦੇ। ਸਕੂਲ ਨੂੰ ਜਿੰਦਾ ਨਹੀਂ ਲੱਗਣ ਦੇਵਾਂਗੇ, ਸਕੂਲ ਨੂੰ ਜਿੰਦਾ ਨਹੀਂ ਲੱਗੂਗਾ ਜੀ। ਇਹ ਮਤਲਬ ਜੀ ਤੁਸੀਂ ਰੋਸ ਕਰੋ, ਡੀਸੀ ਦਫ਼ਤਰ ਬਹਿ ਜਾਓ, ਮੇਰੇ ਵਰਗੇ ਆ ਕੇ ਬਹਿ ਜਾਓ, ਪਰ ਸਕੂਲ ਬੰਦ ਨਹੀਂ ਹੋਣ ਦੇਵਾਂਗੇ। ਉਹ ਸਕੂਲ ਦਾ ਮਸਲਾ ਦੇਖੋ ਬਾਈ ਜੀ, ਉਹ ਸਕੂਲ ਦਾ ਮਸਲਾ, ਸਕੂਲ ਦੇ ਬੱਚੇ, ਉਹਨਾਂ ਦੇ ਮਾਪੇ ਇਕੱਠੇ ਹੋ ਕੇ ਚੌਕੇ ਪਿੰਡ ਦੇ ਸਾਰੇ ਤੁਹਾਡੇ ਮਗਰ ਪਏ।
ਰੋਜ਼ ਦੇ ਆਉਂਦੇ ਇੱਕ ਬੱਚੇ
ਇਸ ਗੱਲ ਤੋਂ ਇਸ ਗੱਲਾਂ ਤੋਂ ਨਾ ਕਿਸਾਨ ਜਥੇਬੰਦੀਆਂ ਬਦਨਾਮ ਹੋ ਜਾਂਦੀਆਂ।
ਤੇ ਜਿਹੜੀਆਂ ਜੁਨੀਅਰ ਜਿਹੜੇ MLA ਬਦਨਾਮ ਹੋ ਜਾਂਦੇ ਉਹ MLA ਕਿੰਨੇ ਕੁ ਚੰਗੇ ਟਰਾਲੀ ਚੋਰ ਆ, ਟਰਾਲੀ ਚੋਰੀਆਂ ਕੀਤੀਆਂ ਤੁਸੀਂ, ਕੱਦੇ ਤੁਸੀਂ ਚੋਰੀ ਕੀਤੀ ਆ, ਕੱਲੀ ਕੱਲੀ ਚੀਜ਼ ਚੋਰੀ ਕੀਤੀ ਆ, ਕੀ ਛੱਡਿਆ ਤੁਸੀਂ? ਮੈਨੂੰ ਗੱਲ ਦਾ ਜਵਾਬ ਦੇ ਤੂੰ ਜਿਹੜੀ ਗੱਲ ਕਰਦਾ।
ਆਪਾਂ ਹੀ ਪਰੇਸ਼ਾਨ ਹੁੰਦੇ ਆ। ਇੱਕ ਮਿੰਟ, ਸਾਡੀਆਂ ਐਂਬੂਲੈਂਸ
ਉਹ ਜੀ ਕਿਹਦਾ ਕਰਦਾ ਜੀ? ਸਾਡੇ ਕੋਲ ਕਿਹੜਾ ਕੰਮ ਰਾਹ ਰੋਕ ਬਿਨਾ ਕਰੀਏ ਕੀ?
ਬਿਨਾਂ ਗੱਲ ਤੋਂ ਸੜਕ ਸ਼ਾਂਤਮਈ ਬੈਠੋ ਤੁਸੀਂ, ਮੇਰੇ ਘਰੇ ਆ ਕੇ ਬੈਠੋ,
ਫਸਲਾਂ ਲਾਉਣੀਆਂ ਛੱਡ ਦਿੰਦੇ ਆ।
ਕੋਈ ਨਹੀਂ ਸੜਕ
ਦਫ਼ਤਰ ਬਹਿ ਜਾਓ, ਸੜਕ ਨਾ ਰੋਕੀਏ ਆਪਾਂ।
ਸੜਕ ਕਿਹਨੇ ਬੰਦ, ਸੜਕ ਕਿਹਨੇ ਰੋਕੀ?
ਸਾਡੇ ਕਿਸਾਨ
ਸੜਕ ਰੋਕੀ ਕਿਹਨੇ ਸੀ ਜਿਹੜੀ ਉਹ ਚਕਾਈ ਆ ਉੱਥੇ ਜਾ ਕੇ ਤੁਸੀਂ ਉਹ ਤੁਸੀਂ ਪੂਰਾ ਕੰਧਾਂ ਕੱਢੀਆਂ ਕਹੋਂਦੇ ਨਾ।
ਅਸੀਂ ਵੀਹ ਦਿਨ ਪਹਿਲਾਂ ਆ ਕੇ
ਤੇਰੇ ਬਾਹਰ 'ਚ ਬੈਠੇ ਸੀ ਉੱਥੇ ਕਿਹੜਾ ਤੂੰ ਸਾਰ ਲੈਣੀ ਆ ਕੇ? ਜਿੱਥੇ ਤੇਰੇ ਬਾਹਰ 'ਚ ਬੈਠੇ ਰੋਡ ਤੇ ਉੱਥੇ ਤੂੰ ਆਇਆ, ਪੁੱਛਿਆ ਕੀ ਗੱਲ ਹੈ?
ਅਸੀਂ ਆ ਜਾਓ।
ਕਿਉਂ ਆ ਜਾ ਤੇਰੇ ਬਾਹਰ 'ਚ ਆਇਆ, ਤੂੰ ਸਾਰ ਲੈਂਦੇ ਨਾ ਉੱਥੇ ਕਿਸੇ ਦੀ।
ਕੋਈ ਸਾਥੀ ਨੁਮਾਇੰਦਾ ਮੇਰੇ ਕੋਲੇ ਪਹੁੰਚੇ ਨਹੀਂ।
ਉਸ ਦਿਨ ਮੈਂ ਚੰਡੀਗੜ੍ਹ ਸਾਰਾ ਬਲਾਕ ਜਾ ਕੇ ਉੱਥੇ ਬਹਿ ਜਾ, ਉੱਥੇ ਤੇਰੇ ਘਰੇ ਆ ਗਏ ਅਸੀਂ ਇਕੱਲੇ ਬੰਦੇ ਦੇ।
ਤੁਸੀਂ ਧਰਨਾ ਲਾਇਆ, ਤੁਸੀਂ ਪਹੁੰਚੇ ਉੱਥੇ? ਨਹੀਂ ਪਹੁੰਚਿਆ ਗਿਆ ਜੀ।
ਬਾਈ ਜੀ, ਮੈਂ ਹਰੇਕ ਧਰਨੇ ਤੁਹਾਡੇ 'ਚ ਪਹੁੰਚਦਾ, ਹਰੇਕ
ਉਹ ਧਰਨੇ 'ਚ ਪਹੁੰਚ ਗਏ। ਹਾਂ, ਪਹਿਲਾਂ ਬਿਆਨ ਦਿਖਾ ਦਿਓ, ਚਲੋ ਕਿੱਡੇ ਕੁ ਬਿਆਨ ਆ ਗਏ ਵੀ ਇਹ ਗਲਤ ਹੋ ਗਿਆ, ਪੰਜਾਬ ਸਰਕਾਰ ਨੇ ਗਲਤ ਕਰਿਆ, ਸੈਂਟਰ ਨੇ ਤਾਂ ਕਰਿਆ ਨਹੀਂ ਜੀ। ਸਾਡਾ ਤਾਂ ਗਿਲਾ ਸ਼ਿਕਵਾ ਤੁਹਾਡੇ ਨਾਲ ਇਸ ਗੱਲ ਦਾ, ਤੁਸੀਂ ਸਾਡੇ ਧਰਨੇ ਤੋਂ ਲੈਣਾ ਕੀ ਹੈ?
ਭਰਾਵੋ, ਆਪਣੀ ਲੜਾਈ ਆਪਣੀ ਲੜਾਈ ਆਪਣੀ ਲੜਾਈ
ਅਸੀਂ ਹੱਕ ਲਈ
ਯਾਰ ਵੜਨ ਹੀ ਨਹੀਂ ਦੇਣਾ ਗੱਲ, ਕਰਾਉਣਾ ਕੀ ਆ ਦੇਖੋ ਅਸੀਂ ਅਸੀਂ ਕਰਾਉਣਾ ਕੀ ਆ?
ਇੱਕ ਮਿੰਟ, ਤੁਸੀਂ ਹੁਣ ਇਸ ਗੱਲ ਤੇ ਸਰਕਾਰ ਦੇ ਨੁਮਾਇੰਦੇ ਹੋ, ਤੁਹਾਡਾ ਮੰਤਰੀ ਹੈ ਜਿਹੜਾ ਖੇਤੀਬਾੜੀ ਮੰਤਰੀ ਤੁਹਾਡਾ
ਆ ਜਿੱਦਾਂ ਵਾਲੇ ਥਾਣੇ 'ਚ ਬੁੜੀਆਂ ਵੀ ਕੁੱਟੀਆਂ ਨੇ।
ਡੀਏਪੀ ਦੇ ਨਾਲ ਨੈਨੋ ਡੀਏਪੀ ਦਿੱਤੀ ਜਾਂਦੀ ਹੈ, ਨੈਨੋ ਡੀਏਪੀ ਦੇ ਨਾਲ ਨੈਨੋ ਯੂਰੀਆ ਦਿੱਤੀ ਜਾਂਦੀ ਹੈ। ਤੁਸੀਂ ਕੀ ਕਰਿਆ?